ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਅਗਲੇ ਸਾਲ ਜਿਹੜੀ ਹੈ ਬੰਦ ਹੋ ਜਾਵੇਗੀ ਬੀਐਡ, ਅਧਿਆਪਕ ਬਣਨ ਲਈ ਕਰਨਾ ਪਵੇਗਾ ਇਹ ਨਵਾਂ ਕੋਰਸ। ਸੋ ਇਹ ਪੂਰੀ ਅਪਡੇਟ ਕੀ ਹੈ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਭਾਰਤ ਦੇ ਵਿੱਚ ਅਜਿਹੇ ਬਹੁਤ ਸਾਰੇ ਲੋਕ ਨੇ ਜੋ ਅਧਿਆਪਕ ਬਣਨ ਤੇ ਦੇਸ਼ ਦੇ ਭਵਿੱਖ ਨੂੰ ਬਣਾਉਣ ਦਾ ਸੁਪਨਾ ਦੇਖਦੇ ਨੇ। ਜਿਹੜੇ ਬੱਚੇ ਭਵਿੱਖ ਵਿੱਚ ਅਧਿਆਪਕ ਬਣਨਾ ਚਾਹੁੰਦੇ ਨੇ, ਹੁਣ ਤੱਕ ਉਹਨਾਂ ਨੂੰ ਪਤਾ ਸੀ ਕਿ ਇਸ ਅਹੁਦੇ ਲਈ ਬੀਐਡ ਦੀ ਡਿਗਰੀ ਜ਼ਰੂਰੀ ਹੈ। ਜੇਕਰ ਤੁਹਾਡਾ ਵੀ ਇਹੀ ਸੁਪਨਾ ਹੈ ਤਾਂ ਤੁਸੀਂ ਇਸ ਪੋਸਟ ਨਾਲ ਜੁੜੀ ਇੱਕ ਅਹਿਮ ਗੱਲ ਜਾਣਦੇ ਹੋ। ਦਰਅਸਲ ਅਗਲੇ ਸਾਲ ਤੋਂ ਭਾਰਤ ਦੇ ਵਿੱਚ ਬੀਐਡ ਕੋਰਸ ਬੰਦ ਹੋ ਰਹੇ ਨੇ। ਹੁਣ ਇਸ ਦੀ ਥਾਂ ਨਵੇਂ ਕੋਰਸ ਕਰਨੇ ਪੈਣਗੇ। National Council for Teacher Education ਯਾਨੀ N C T E ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਅਗਲੇ ਸਾਲ ਤੋਂ ਚਾਰ ਸਾਲਾ ਬੀ ਏ ਬੀਐਡ ਤੇ ਬੀ ਐਸ ਸੀ ਬੀਐਡ ਬੰਦ ਕੀਤੀ ਜਾ ਰਹੀ ਹੈ। ਹੁਣ ਇਸ ਦੀ ਥਾਂ ਤੇ ਏਕੀਕ੍ਰਿਤ ਅਧਿਆਪਕ ਸਿੱਖਿਆ ਪ੍ਰੋਗਰਾਮ ਸ਼ੁਰੂ ਕੀਤਾ ਜਾਵੇਗਾ। ਇਸ ਨਾਲ ਸਾਰਾ ਸਿਲੇਬਸ ਬਦਲ ਜਾਵੇਗਾ। ਇੰਨਾ ਹੀ ਨਹੀਂ, ਹੁਣ ਸਿਰਫ ਬੀ ਏ ਤੇ ਬੀ ਐਸ ਸੀ ਦੇ ਵਿਦਿਆਰਥੀ ਹੀ ਨਹੀਂ, ਬਲਕਿ ਬੀਕਾਮ ਦੇ ਵਿਦਿਆਰਥੀ ਵੀ ਇਹ ਕੋਰਸ ਕਰ ਸਕਣਗੇ। ਸਰਕਾਰ ਨਵੀਂ ਸਿੱਖਿਆ ਨੀਤੀ ਤਹਿਤ ਨਵੇਂ ਅਧਿਆਪਕ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਗਲੇ ਸਾਲ ਤੋਂ ਕੋਈ ਦਾਖਲਾ ਨਹੀਂ ਹੋਵੇਗਾ। N C T E ਨੇ ਇਸ ਮਾਮਲੇ ਸੰਬੰਧੀ ਇੱਕ ਆਮ ਸੂਚਨਾ ਜਾਰੀ ਕੀਤੀ ਹੈ। ਦੱਸਿਆ ਗਿਆ ਕਿ ਫਿਲਹਾਲ ਬੀ ਏ ਬੀਐਡ ਤੇ ਬੀ ਐਸ ਸੀ ਬੀਐਡ ਚੱਲ ਰਹੇ ਨੇ, ਉਹ ਫਾਈਨਲ ਹਨ। ਅਗਲੇ ਸਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਇਹਨਾਂ ਕੋਰਸਾਂ 'ਚ ਨਵੇਂ ਦਾਖਲੇ ਨਹੀਂ ਲਏ ਜਾਣਗੇ। I T E P ਅਗਲੇ ਸਾਲ ਤੋਂ ਲਾਗੂ ਕੀਤਾ ਜਾਵੇਗਾ। ਇਸ ਦੇ ਲਈ ਸਾਰੀਆਂ ਸਿੱਖਿਆ ਸੰਸਥਾਵਾਂ ਨੂੰ N C T E ਦੀ ਵੈਬਸਾਈਟ ਤੇ ਜਾ ਕੇ ਨਵੇਂ ਕੋਰਸ ਲਈ ਅਪਲਾਈ ਕਰਨਾ ਹੋਵੇਗਾ। ਅਪਲਾਈ ਕਰਨ ਦੀ ਆਖਰੀ ਤਾਰੀਖ ਪੰਜ ਮਾਰਚ ਰੱਖੀ ਗਈ ਹੈ। ਦੋ ਸਾਲ ਬੀਐਡ ਜਾਰੀ ਰਹੇਗੀ। ਸਿੱਖਿਆ ਸ਼ਾਸਤਰੀ ਪ੍ਰੋਫੈਸਰ ਅਸ਼ੋਕ ਭਾਰਗਵ ਨੇ ਇਸ ਖਬਰ ਨੂੰ ਲੈ ਕੇ ਲੋਕਾਂ ਦੇ ਭੰਬਲ ਭੂਸੇ ਨੂੰ ਦੂਰ ਕੀਤਾ ਹੈ। ਉਹਨਾਂ ਦੱਸਿਆ ਕਿ ਫਿਲਹਾਲ ਚਾਰ ਸਾਲਾ ਬੀਏ ਬੀਐਡ ਤੇ ਬੀਐਸਸੀ ਬੀਐਡ ਕੋਰਸ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਦੋ ਸਾਲਾ ਬੀਐਡ ਕੋਰਸ ਜਾਰੀ ਰਹਿਣਗੇ। ਇਹ ਕੋਰਸ ਦੋ ਹਜ਼ਾਰ ਤੀਹ ਤੱਕ ਜਾਰੀ ਰਹੇਗਾ। ਇਸ ਤੋਂ ਬਾਅਦ ਸਿਰਫ ਉਹੀ ਵਿਅਕਤੀ ਸਕੂਲ 'ਚ ਵਿੱਚ ਅਧਿਆਪਕ ਬਣ ਸਕੇਗਾ ਜਿਸ ਨੇ ਚਾਰ ਸਾਲਾਂ ਦੇ ਸਿੱਖਿਆ ਕੋਰਸ ਤੋਂ ਸਿਖਲਾਈ ਲਈ ਹੋਵੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।